ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਭਗਤਾ ਭਾਈਕਾ ਵਿਖੇ ਇੱਕ ਪੱਤਰਕਾਰ ਦੀ ਆਪਦੀ ਹੀ ਗਨ ਖੋਹ ਕੇ ਉਸ ਦੇ ਉੱਤੇ ਸ਼ਰੇਆਮ ਕੀਤੀ ਗਈ ਫਾਇਰਿੰਗ। ਆਓ ਜਾਣਦੇ ਆਪਾਂ ਪੂਰਾ ਮਾਮਲਾ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜੀਵ ਕੁਮਾਰ ਆ ਜੀ, ਮੈਂ ਬਠਿੰਡਾ ਪ੍ਰੈਸ ਕਲੱਬ ਦਾ ਮੈਂਬਰ ਹਾਂ ਜੀ।
ਹਾਂ,
ਮੈਂ ਰ ਭਗਤ ਭਾਈ ਤੋਂ ਰਹਿਣ ਵਾਲਾ ਗਾ। ਮੈਂ ਸਵੇਰੇ ਅੱਜ ਚੌਂਕ ਦੇ ਵਿੱਚ ਮੈਂ ਅਤੇ ਮੇਰਾ ਬ੍ਰਦਰ ਉੱਥੇ ਚੌਂਕ ਦੇ ਵਿੱਚ ਗੰਦਗੀ ਪਈ ਸੀ, ਉਹਦੀ ਸਫਾਈ ਕਰਾ ਰਹੇ ਸੀ ਵੀ ਉੱਥੇ ਇੱਕ ਪੋਸਟਰ ਲੱਗਿਆ ਹੋਇਆ ਸੀ ਗੁਰੂ ਸਾਹਿਬਾਂ ਦਾ, ਵੀ ਕੋਈ ਬੇਅਦਬੀ ਨਾ ਹੋਵੇ। ਇੰਨੇ ਨੂੰ ਨਵਜੋਤ ਕੁਮਾਰ ਬਜਾਜ ਅਤੇ ਉਹਦੇ ਮਗਰ ਇੱਕ ਮੁੰਡਾ ਗੁਰਜੀਤ ਸਿੰਘ ਬੈਠਾ ਸਕੂਟਰੀ 'ਤੇ ਆਏ। ਉਹਨਾਂ ਨੇ ਆਉਣ ਸਾਰ ਮੈਨੂੰ ਕਹਿੰਦੇ, ਅੱਜ ਸਿਖਾਉਂਦੇ ਹਾਂ ਤੈਨੂੰ ਸਬਕ, ਜਿਹੜੀਆਂ ਤੂੰ ਸਾਡੇ ਖਿਲਾਫ ਦਰਖਾਸਤ ਦਿੰਦਾ। ਇੰਨੇ ਨੂੰ ਮੇਰਾ ਧਿਆਨ ਉਹਨਾਂ ਵੱਲ ਸੀਗਾ ਅਤੇ ਮਗਰ ਦੀ ਜੈ ਜਸਵੀਰ ਸਿੰਘ ਉਰਫ ਜੈ ਸੂਰੀਆ ਮੇਰੀ ਬਾਰਾਂ ਬੋਰ ਦੀ ਰਫਲ ਗ ਗੰਨ ਖੋਹ ਕੇ ਉਹਨੇ ਮੇਰੇ ਫ ਮੈਨੂੰ ਮਾਰ ਦੇਣ ਦੀ ਨੀਅਤ ਨਾਲ ਫੈਰ ਮਾਰਿਆ ਮੇਰੇ। ਜਦੋਂ ਅਸੀਂ ਦੋਹਾਂ ਮੇਰੇ ਭਰਾ ਨੇ ਮਾਰਤਾ ਮਾਰਤੇ ਦਾ ਰੌਲਾ ਪਾਇਆ ਤਾਂ ਲੋਕ ਇਕੱਠੇ ਹੋ ਗਏ ਅਤੇ ਸਾਨੂੰ ਚੱਕ ਕੇ ਹਸਪਤਾਲ ਲੈ ਆਏ।
ਰਫਲ ਕਿਹਦੀ ਸੀ?
ਰਫਲ ਮੇਰੀ ਲ ਮੇਰੀ ਆਪਦੀ ਲਾਇਸੈਂਸੀ ਰਫਲ ਸੀ ਜੀ।
ਅੱਛਾ, ਥੋਥੋ ਖੋ ਕੇ ਟੋਟੀ ਮਾਰੀ?
ਮੇਰੇ ਤੋਂ ਖੋਹ ਕੇ ਮੇਰੀ ਮਾਰੀ ਹੈ ਜੀ।
ਕਿੰਨੇ ਜਾਣੇ ਸੀਗੇ?
ਇਹ ਤਿੰਨ ਜਾਣੇ ਸੀਗੇ ਜੀ। ਇੱਕ ਸੀਗਾ ਨਵਜੋਤ ਕੁਮਾਰ ਬਜਾਜ, ਇੱਕ ਸੀਗਾ ਜੀ ਆਪਣਾ ਗੁਰਜੀਤ ਸਿੰਘ, ਇੱਕ ਸੀਗਾ ਜੀ ਆਪਣਾ ਜਸਵੀਰ ਸਿੰਘ ਜੈ ਸੂਰੀਆ। ਔਰ ਜਿਹੜੇ ਬੰਦਿਆਂ ਦੀ ਸ਼ਹਿ 'ਤੇ ਮਾਰੀ ਆ, ਉਹਦਾ ਨਾਂ ਹੈਗਾ ਕ੍ਰਿਸ਼ਨ ਕੁਮਾਰ ਭੋਲਾ ਪੁੱਤਰ ਜਗਨਨਾਥ ਔਰ ਮਿੱਠਨ ਲਾਲ ਪੁੱਤਰ ਚੰਦਰਭਾਨ ਵਾਸੀ ਭਗਤਾ ਭਾਈ ਕਾ। ਇਹਨਾਂ ਨੇ ਇਹ ਮੇਰੇ 'ਤੇ ਤਾਂ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਆ। ਕੁਛ ਦਿਨ ਪਹਿਲਾਂ ਸੇਲ ਟੈਕਸ ਵਿਭਾਗ ਦੀ ਟੀਮ ਨੇ ਭਗਤਾ ਭਾਈ ਕਾ ਵਿਖੇ ਰੇਡ ਕੀਤੀ ਸੀਗੀ। ਉਸ ਰੇਡ ਤੋਂ ਬਾਅਦ ਇਹਨਾਂ ਨੇ ਉਹਨਾਂ ਦੀ ਟੀਮ ਨੂੰ ਬੰਧਕ ਬਣਾ ਲਿਆ ਸੀਗਾ ਮਿੱਠਨ ਕੁਮਾਰ ਅਤੇ ਭੋਲੇ ਵਰਗਿਆਂ ਨੇ। ਉਹਦੀ ਮੈਂ ਖਬਰ ਪ੍ਰਕਾਸ਼ਿਤ ਕੀਤੀ ਸੀ। ਇਹ ਮੇਰੇ 'ਤੇ ਰੰਜਿਸ਼ ਰੱਖਦੇ ਸੀ।
ਇਹ ਨਾਮ ਕੀ ਇਹਦਾ, ਕੰਮ ਕੀ ਕਰਦੇ ਸੀ?
ਮੈਂ ਪ੍ਰੈਸ ਰਿਪੋਰਟਰ ਹਾਂ ਜੀ।
ਅੱਛਾ, ਕਿ ਕਿਹੜੇ ਕੋਲ?
ਮੈਂ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਕੰਮ ਕਰਦਾ, ਬ ਬਠਿੰਡਾ ਪ੍ਰੈਸ ਕਲੱਬ ਦਾ ਮੈਂ ਮੈਂਬਰ ਹਾਂ ਜੀ।
ਵਿਕਾਸ ਕੁਮਾਰ ਜੀ।
ਕੀ ਗੱਲ ਹੋਈ ਸੀ, ਕੀ ਗੱਲ ਸੀ?
ਅਸੀਂ ਸਕੂਲ ਜੋ ਜਵਾਕ ਨੂੰ ਛੱਡ ਕੇ ਆਏ ਹਾਂ ਜੀ। ਰਸਤੇ ਦੇ ਵਿੱਚ ਚੌਂਕ ਦੇ ਵਿੱਚ ਉਹ ਗੰਦਗੀ ਚੁਕਾਉਣ ਲੱਗੇ ਸੀਗੇ। ਇਹ ਆਏ, ਇਹਨਾਂ ਨੇ ਬਾਂਹ ਫੜ ਕੇ ਅਤੇ ਇਹਦੀ ਦਨਾਲੀ ਖੋਹ ਕੇ ਇਹਦੇ ਫੈਰ ਮਾਰਿਆ, ਨਾਲੇ ਇਹਨੂੰ ਧਮਕੀਆਂ ਦੇਣ ਲੱਗ ਗਏ। ਕਹਿੰਦੇ ਵੀ ਤੂੰ ਸਾਡੇ 'ਤੇ ਦਰਖਾਸਤਾਂ ਦਿੰਦਾ, ਅਸੀਂ ਤੈਨੂੰ ਮਰਵਾ ਕੇ ਦਿਖਾਵਾਂਗੇ, ਆ ਤੂੰ ਜਿਹੜਾ ਕੁਛ ਹੁੰਦਾ ਕਰ ਲਈ।
ਗੰਨ ਜਿਹੜੀ ਸੀ ਇਹਨਾਂ ਦੇ ਆਪਣੇ ਅਹ, ਕਿੱਥੋਂ ਲੈ ਕੇ ਕਿਵੇਂ ਨਾਲ ਕਿਵੇਂ ਲੈ ਕੇ ਆਏ ਸੀਗੇ?
ਹੈਂ ਜੀ?
ਗੰਨ ਜਿਹੜੀ ਇਹਨਾਂ ਦੀ ਆਪ ਆਪਦੀ ਸੀਗੀ, ਕਿੱਥੋਂ ਲੈ ਕੇ ਆਏ ਸੀਗੇ?
ਹਾਂਜੀ, ਇਹਨਾਂ ਦੀ ਆਪਦੀ ਲਾਇਸੈਂਸੀ ਗੰਨ ਹੈ ਜੀ, ਹਰ ਇਹਨਾਂ ਕੋਲੇ ਹੁੰਦੀ ਹੈ ਜੀ।
ਤੇ ਫਿਰ ਇਹ ਅਹ, ਨਾਲ ਲੈ ਕੇ ਆਏ ਸੀਗੇ ਕੀ ਕਾਹਦੇ ਨਾਲ
ਉਹ ਨਾਲ ਉਹ ਨਾ ਉਹ ਧਮਕੀਆਂ ਦੇ ਰਹੇ ਸੀ ਪਿਛਲੇ ਦਸਾਂ ਦਿਨਾਂ ਤੋਂ। ਇਹ ਮਾਮਲਾ ਭਗਤ ਐਸ ਐਚ ਓ ਦੇ ਵੀ ਧਿਆਨ 'ਚ ਹੈ, ਐਸ ਐਸ ਪੀ ਮੈਡਮ ਦੇ ਵੀ ਧਿਆਨ 'ਚ ਆ, ਉਹਨਾਂ ਸਾਹਮਣੇ ਵੀ ਪਤਾ ਉਹਨਾਂ ਨੂੰ ਅਤੇ ਸਾਰੇ ਬਾਜ਼ਾਰ ਨੂੰ ਵੀ ਪਤਾ ਵੀ ਇਹ ਧਮਕੀਆਂ ਦੇ ਰਹੇ ਆ ਸ਼ਰੇਆਮ।
ਹਾਂ,
ਇਹ ਫੇਸਬੁੱਕ 'ਤੇ ਵੀ ਪਾ ਰਹੇ ਆ ਧਮਕੀਆਂ ਦੇ ਕੇ ਵੀ ਆਹ ਕਰ ਦੇਣਾ, ਉਹ ਵੀ ਇਹ ਧਮਕੀਆਂ ਦੇ ਰਹੇ ਸੀ। ਉਹਦੇ ਕਰਕੇ ਅਸੀਂ ਤੜਕੇ ਵੀ ਇਹਨਾਂ ਨੇ ਆਉਣ ਸਾਰ ਇਹੀ ਆਖਿਆ ਵੀ ਅਸੀਂ ਤੈਨੂੰ ਸਬਕ ਸਿਖਾ ਕੇ ਦਿਖਾਉਂਦੇ ਹਾਂ, ਸਾਡਾ ਕੀ ਹੋ ਜਾਊਗਾ।
ਇਹਦੇ ਸੰਬੰਧੀ ਤੁਸੀਂ ਮਤਲਬ ਕਿ ਜਦੋਂ ਧਮਕੀਆਂ ਮਿਲ ਰਹੀਆਂ ਸੀ, ਇਹਦੇ ਸੰਬੰਧੀ ਕਿਸੇ ਨੂੰ ਕੰਪਲੇਂਟ ਕਰੀ ਸੀ?
ਹਾਂਜੀ, ਐਸ ਐਚ ਓ ਭਗਤਾਂ ਨੂੰ ਵੀ ਕਰੀ ਸੀ ਅਤੇ ਐਸ ਐਸ ਪੀ ਮੈਡਮ ਕੋਲ ਵੀ ਬਠਿੰਡਾ ਜੀ।
ਫਿਰ ਉਹਨਾਂ ਨੇ ਕੀ ਕੀਤਾ, ਕੋਈ ਕਰਿਆ ਕੁਛ ਉਹਨਾਂ ਨੇ?
ਉਹਨਾਂ ਨੇ ਕੋਈ ਸੁਣਵਾਈ ਨਹੀਂ ਹੋਈ।
ਹਾਂ ਸਰ, ਕੀ ਕਹਿਣਾ ਚਾਹੋਗੇ ਜਿਹੜੀ ਗੋਲੀ ਚੱਲੀ ਹਸਪਤਾਲ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਦਿਆਲਪੁਰਾ ਦੇ ਵਿੱਚ ਭਗਤਾ ਭਾਈਕੇ ਦੇ ਵਿੱਚ ਇੱਕ ਬੰਦੇ ਦੇ ਗੋਲੀ ਲੱਗਣ ਨਾਲ ਇੱਕ ਬੰਦਾ ਜ਼ਖਮੀ ਹੋਇਆ। ਸੋ ਅ, ਇਹ ਰਜੀਵ ਗੋਇਲ ਨਾਮ ਦਾ ਵਿਅਕਤੀ ਹੈ, ਜਿਹਦੇ ਅ, ਭਗਤਾ ਭਾਈਕਾ ਦੇ ਵਿੱਚ ਇੱਕ ਫਾਇਰਿੰਗ ਦੇ ਦੌਰਾਨ ਲੱਤ ਦੇ ਵਿੱਚ ਗੋਲੀ ਲੱਗੀ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਅ, ਸਿਵਲ ਹਸਪੀਟਲ ਭਗਤਾ ਭਾਈਕਾ ਦਾਖਲ ਕਰਾਇਆ ਗਿਆ ਸੀ, ਜਿੱਥੇ ਉਹਨਾਂ ਨੂੰ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ। ਅਸੀਂ ਇੱਥੇ ਬਠਿੰਡਾ ਸਿਵਲ ਹਸਪੀਟਲ ਦੇ ਵਿੱਚ ਆਏ ਹਾਂ। ਸਾਡੀ ਅਸੀਂ ਅ, ਇਹਦੇ ਵਿੱਚ ਅਸੀਂ ਐਸਐਸਪੀ ਸਾਹਿਬ ਵੱਲੋਂ ਸੀਆਈਏ ਦੀ ਟੀਮਸ ਤੇ ਇੱਕ ਐਸਐਚਓ ਦਿਆਲਪੁਰਾ ਦੀ ਟੀਮ ਜਿਹੜੀ ਹੈਗੀ ਡਿਪਲੋਏ ਕਰ ਦਿੱਤੀ ਗਈ ਹੈ ਟੂ ਵੈਰੀਫਾਈ the facts. ਅਸੀਂ ਉਹਨਾਂ ਦੇ ਬਿਆਨ ਕਲਮਬੰਦ ਕਰਕੇ ਜੋ ਬਣਦੀ ਕਾਰਵਾਈ ਹੋਊਗੀ, ਤਫਤੀਸ਼ ਕੀਤੀ ਜਾਊਗੀ ਤੇ ਜੋ ਵੀ ਤਫਤੀਸ਼ ਦੌਰਾਨ ਸਾਹਮਣੇ ਆਊਗਾ, ਉਸ ਮੁਤਾਬਕ ਕਾਰਵਾਈ ਅਗਲੇ ਅੱਗੇ ਅਮਲ ਚ ਲਈ।
ਉਹਨਾਂ ਵੱਲੋਂ ਆਰੋਪ ਲਾਏ ਜਾ ਰਹੇ ਆ ਵੀ ਪਹਿਲਾਂ ਵੀ ਦੱਸਿਆ ਸੀ ਵੀ ਸਾਡੇ ਤੇ ਹਮਲਾ ਹੋ ਸਕਦਾ, ਉਹ ਮੇਰੇ ਮਗਰ ਲੱਗੇ ਹੋਏ ਆ, ਇਸੇ ਕਰਕੇ ਲਾਇਸੈਂਸ ਬਣਾਇਆ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ?
ਇਹ ਸਾਰੀਆਂ ਚੀਜ਼ਾਂ ਜਾਂਚ ਦਾ ਵਿਸ਼ਾ ਨੇ। ਅ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰਾਂਗੇ। ਤਫਤੀਸ਼ ਦੇ ਦੌਰਾਨ ਜਿਹਦੇ ਜਿਹਦੇ ਖਿਲਾਫ ਜੋ ਵੀ ਐਵੀਡੈਂਸ ਆਊਗਾ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅਸ ਅਸਲਾ ਕਿਹਦਾ ਸੀਗਾ ਜੀ?
ਇਹ ਵੈਪਨ ਜਿਹੜੇ ਹੈਗੇ ਨੇ, ਇੱਕ ਵੈਪਨ ਉੱਥੇ ਡਿੱਗਿਆ ਹੋਇਆ ਹੈ, ਬਾਰਾਂ ਬੋਰ ਦਾ ਜਿਹੜਾ ਗਨ ਹੈਗੀ ਹੈ। ਇੱਕ ਵੈਪਨ ਜਿਹੜਾ ਹੈਗਾ ਪਿਸਤੌਲ ਸੀਗਾ, ਅ, ਜੋ ਇਹਨਾਂ ਦੇ ਡੱਬ ਦੇ ਵਿੱਚ ਸੀਗਾ। ਅਸੀਂ ਇਹਨਾਂ ਨਾਲ ਗੱਲ ਕੀਤੀ, ਜੋ ਦੱਸਣ ਮੁਤਾਬਕ ਇਹਨਾਂ ਦੇ ਵੈਪਨ ਦੋਨੋਂ ਖੁਦ ਦੇ ਸੀਗੇ।